ਕੱਲ੍ਹ ਤੁਹਾਡੇ ਤੇ ਜਿਹੜੀ ਤਿੰਨ ਰੁਪਏ ਯੂਨਿਟ ਸੱਤ ਕਿਲੋ ਵਾਟਾਂ ਤੱਕ ਵਧਾ ਕੇ ਸਬਸਿਡੀ ਇਹਨਾਂ ਨੇ ਤੋੜਤੀ, ਉਹਦੇ ਨਾਲ ਤੁਹਾਡੇ ਲੋਕਾਂ ਦੇ ਜੇਬ ਦੇ ਵਿੱਚੋਂ ਅਠਾਰਾਂ ਸੌ ਕਰੋੜ ਰੁਪਏ ਦਾ ਭਾਰ ਪਾਤਾ ਭਰਾਵੋ। ਜਿਹੜੇ ਕਹਿੰਦੇ ਨੇ ਆਪਾਂ ਨੂੰ ਇਹ ਬਿਜਲੀ ਮੋਟਰ ਵਾਲੀ ਤੇ ਘਰ ਵਾਲੀ ਫ੍ਰੀ ਦੇ ਰਹੇ ਨੇ, ਤੇ ਫ੍ਰੀ ਤੋਂ ਕੋਈ ਨਹੀਂ ਦੇ ਰਹੇ ਭਰਾਵੋ, ਤੁਹਾਡੀਆਂ ਜੇਬਾਂ ਵੀ ਡਾਕਾ ਪੈਣਾ ਹੈਗਾ। ਦੂਸਰੇ ਪਾਸੇ ਬਾਨਵੇਂ ਪੈਸੇ ਡੀਜ਼ਲ ਦਾ ਰੇਟ ਜੋ ਸੀਜ਼ਨ ਆਪਣਾ ਅੱਗੇ ਆ ਰਿਹਾ ਹੈ, ਜੀਰੀ ਵੱਢਣੀ ਹੈ, ਕਣਕ ਬੀਜਣੀ ਹੈ, ਉਹਦੇ ਨਾਲ ਤੁਹਾਡੀਆਂ ਜੇਬਾਂ ਦੇ ਵਿੱਚੋਂ ਤਿੰਨ ਸੌ ਬਾਨਵੇਂ ਕਰੋੜ ਰੁਪਈਆ ਇਹ ਤੁਹਾਡੇ ਲੋਕਾਂ ਤੇ ਭਾਰ ਪੈ ਜਾਣਾ, ਕਿਉਂਕਿ ਜਦੋਂ ਡੀਜ਼ਲ ਵੱਧਦਾ ਫਿਰ ਕਿਰਾਏ ਵੱਧਦੇ ਨੇ, ਢੋਆ ਢੁਆਈ ਦਾ ਮਾਲ ਮਹਿੰਗਾ ਹੁੰਦਾ ਹੈ, ਉਹਦੇ ਨਾਲ ਹਰ ਇੱਕ ਚੀਜ਼ ਫਿਰ ਮਹਿੰਗੀ ਹੁੰਦੀ ਹੈ ਭਰਾਵੋ। ਸਾਡੀਆਂ ਰਸੋਈਆਂ ਦਾ ਖਰਚਾ ਵੱਧ ਜਾਣਾ ਤੇ ਉਸ ਤੋਂ ਬਾਅਦ ਫਿਰ ਕਾਰਡ ਪੈਸੇ ਇਹਨਾਂ ਨੇ ਪੈਟਰੋਲ ਵਧਾ ਦਿੱਤਾ ਪੰਜਾਬ ਸਰਕਾਰ ਨੇ, ਉਹਦੇ ਵੈਟ ਲਾ ਕੇ ਤੁਹਾਡੀਆਂ ਜੇਬਾਂ ਦੇ ਵਿੱਚੋਂ ਤਕਰੀਬਨ ਸਾਢੇ ਤਿੰਨ ਸੌ ਕਰੋੜ ਰੁਪਈਆ ਇਹਨਾਂ ਨੇ ਉਹ ਕੱਢ ਲੈਣਾ। ਅਠਾਰਾਂ ਸੌ ਤੇ ਇਹ ਸਾਢੇ ਛੇ ਸੌ ਕਰੋੜ ਲਾ ਕੇ ਭਰਾਵੋ ਚੌਵੀ ਪੱਚੀ ਸੌ ਕਰੋੜ ਰੁਪਈਆ ਇਹਨਾਂ ਨੇ ਤੁਹਾਡੀਆਂ ਜੇਬਾਂ ਤੇ ਡਾਕਾ ਮਾਰ ਲਿਆ, ਜਿਹੜੇ ਤੁਸੀਂ ਕਹਿੰਦੇ ਸੀ ਬਦਲਾਅ ਵਾਲੀ ਸਰਕਾਰ ਲਿਆਂਦੀ ਹੈ। ਕਿਉਂਕਿ ਸਰਕਾਰਾਂ ਨੇ ਉਹਨੂੰ ਹਮੇਸ਼ਾ ਵਰਤੇ ਆ, ਜਿਹੜਾ ਕਹਿੰਦੇ ਸੀਗੇ ਅਸੀਂ ਸੂਤ ਅੰਕ ਨਾਲ ਤੁਹਾਡਾ ਭਾਅ ਜੋੜ ਦਾਂਗੇ, ਕਿਉਂਕਿ ਪਹਿਲੀ ਵਾਰ ਜਦੋਂ ਸਟਾਰਟ ਦੇ ਵਿੱਚ ਕਣਕ ਦਾ ਰੇਟ ਇਹਨਾਂ ਨੇ ਦਿੱਤਾ ਸਾਨੂੰ ਚੁਰੰਜਾ ਰੁਪਏ ਕੁਇੰਟਲ, ਪਰ ਉਦੋਂ ਸੋਨੇ ਦਾ ਇੱਕ ਤੋਲੇ ਦਾ ਰੇਟ ਹੁੰਦਾ ਸੀਗਾ ਭਰਾਵੋ ਤਰਾਸੀ ਵੀ ਰੁਪਈਏ ਪਝੱਤਰ ਪੈਸੇ। ਉਹ ਸੋਨਾ ਹੁਣ ਵੱਧ ਕੇ ਸਾਠ ਸੱਤਰ ਹਜ਼ਾਰ ਤੇ ਹੋਇਆ ਪਿਆ ਤੇ ਤੁਹਾਡੀ ਕਣਕ ਦਾ ਭਾਅ ਬਾਈ ਸੌ ਪਝੱਤਰ ਰੁਪਈਏ। ਇਹਨੂੰ ਗੁਣਾ ਕਰਕੇ ਤੁਹਾਡੇ ਜੇਬਾਂ 'ਚ ਮੋਬਾਈਲ ਹੈਗੇ ਨੇ ਸਾਰਿਆਂ ਦੇ, ਉਹਨੂੰ ਦੇਖ ਲਓ, ਉਹਦੇ ਹਿਸਾਬ ਨਾਲ ਤੁਹਾਡੀ ਜਿਹੜੀ ਕਣਕ ਹੈ ਉਹ ਬਿਆਲੀ ਗੁਣਾ ਵਧੀ ਹੈ ਤੇ ਜਿਹੜਾ ਸੋਨੇ ਦਾ ਰੇਟ ਹੈ ਉਹ ਅੱਠ ਸੌ ਬਾਈ ਗੁਣਾ ਵੱਧ ਗਿਆ ਭਰਾਵੋ। ਕਿਵੇਂ ਨਹੀਂ ਜ਼ਿਮੀਂਦਾਰਾ ਖਤਮ ਹੋਊਗਾ, ਕਿਵੇਂ ਨਹੀਂ ਤੁਹਾਡੀਆਂ ਖੁਦਕਸ਼ੀਆਂ ਰੁਕਣਗੀਆਂ, ਕਿਵੇਂ ਨਹੀਂ ਤੁਹਾਡੀਆਂ ਜ਼ਮੀਨਾਂ ਵਿਕਣਗੀਆਂ। ਇੱਕ ਪਾਸੇ ਬਿਆਲੀ ਗੁਣਾ ਰੇਟ ਵਧਿਆ ਤੇ ਇੱਕ ਪਾਸੇ ਅੱਠ ਸੌ ਬਾਈ, ਕਿਉਂਕਿ ਉਹ ਸੋਨੇ ਦਾ ਵਪਾਰ ਕਰਨ ਵਾਲੇ ਉਹੀ ਅਡਾਨੀ ਅੰਬਾਨੀ, ਮੋਦੀ ਦੇ ਯਾਰ ਗੁਜਰਾਤ ਦੇ ਲੋਕ ਨੇਗੇ। ਤੇ ਉਹਦੇ ਨਾਲ ਤੁਹਾਨੂੰ ਕੀ ਮਿਲਿਆ? ਉਦੋਂ ਜਦੋਂ ਤੁਸੀਂ ਲੋਕ ਚਾਰ ਛੱਤਾਂ ਦੇ ਵਿੱਚ ਬਹਿ ਕੇ ਖੂਹਾਂ ਦੇ ਮਾਣਾਂ ਦੇ ਪਾਣੀ ਪੀਂਦੇ ਸੀਗੇ, ਉਹਦੇ ਨਾਲ ਤੁਹਾਡੀ ਆਹੀ ਜਿਹੜੀਆਂ ਆਪਣੇ ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ ਸਾਡੇ ਘੁਮਾਰ ਭਾਈਚਾਰਾ, ਉਹਨਾਂ ਦੀਆਂ ਝੱਕਰੀਆਂ ਬੰਨ੍ਹ ਕੇ ਤੁਸੀਂ ਪਾਣੀ ਕੱਢਦੇ ਸੀਗੇ ਖੂਹਾਂ ਦੇ ਵਿੱਚੋਂ। ਤੁਹਾਡੇ ਘਰ ਦੇ ਬੈਲ ਹੁੰਦੇ ਸੀਗੇ, ਉਹਨਾਂ ਬੈਲਾਂ ਦੇ ਉੱਤੇ ਕੋਈ ਡੀਜ਼ਲ ਨਹੀਂ ਪੈਂਦਾ ਸੀ, ਕੋਈ ਖਰਚਾ ਨਹੀਂ ਹੁੰਦਾ ਸੀਗਾ ਭਰਾਵੋ, ਕਿਉਂਕਿ ਉਹਨਾਂ ਨੂੰ ਆਪਾਂ ਨੇ ਖੇਤਾਂ ਦੇ ਵਿੱਚੋਂ ਤੂੜੀ ਦਾਣਾ, ਸਾਡੀ ਸਾਈਡ ਤੇ ਮੂੰਗਫਲੀਆਂ ਹੁੰਦੀਆਂ ਸੀ, ਭੋ ਟਾਂਗਰ ਉਹ ਪਾਉਂਦੇ ਰਹਿੰਦੇ ਸੀਗੇ, ਤੇ ਘਰ ਦੀ ਕਪਾਹ, ਘਰ ਦੇ ਵੜੇਵੇਂ ਤੇ ਘਰ ਦੇ ਹੀ ਆਪਣੀਆਂ ਸਾਡੀਆਂ ਮਾਵਾਂ ਭੈਣਾਂ ਘਰਾਂ ਦੇ ਵਿੱਚ ਕੱਪੜਾ ਬੁਣ ਕੇ ਉਹਨਾਂ ਦੀਆਂ ਰਜਾਈਆਂ ਉਹੀ ਰੂੰ ਭਰ ਲੈਂਦੇ ਸੀਗੇ, ਜਿਹੜੀ ਹੁਣ ਸਾਡੇ ਘਰਾਂ ਦੇ ਵਿੱਚ ਆਹ ਰਾਜਸਥਾਨ ਵਾਲੀ ਰਜਾਈ ਹੈ ਜੀ, ਆਹ ਗੁਜਰਾਤ ਵਾਲੀ ਹੈ ਜੀ, ਉਹ ਦੋ ਦੋ ਤਿੰਨ ਤਿੰਨ ਹਜ਼ਾਰ ਦੀਆਂ ਆਉਂਦੀਆਂ ਨੇ ਜਾਂ ਵੱਡੇ ਕੰਬਲ, ਤੇ ਸਾਡੇ ਉਹ ਰਜਾਈਆਂ ਦੇ ਵਿੱਚ ਚਾਰ ਚਾਰ ਪੰਜ ਪੰਜ ਕਿਲੋ ਘਰ ਦੀ ਰੂੰ, ਘਰ ਦਾ ਲੋਹਗੜ ਉਹ ਹੁੰਦਾ ਸੀਗਾ, ਨਾਲੇ ਉਹਨਾਂ ਨਾਲ ਕੋਈ ਠੰਡ ਨਹੀਂ ਲੱਗਦੀ ਸੀ, ਨਾ ਬਿਮਾਰੀਆਂ ਲੱਗਦੀਆਂ ਸੀ। ਪਰ ਤੁਹਾਡਾ ਉਹ ਪਾਣੀ ਜਿਹੜਾ ਉੱਤੇ ਸੀਗਾ ਉਹਨੂੰ ਭਰਾਵੋ ਫਿਰ ਇਹਨਾਂ ਨੇ ਜਿਵੇਂ ਉਸ ਤਰ੍ਹਾਂ ਕੋਈ ਬੰਦਾ ਮੰਨਦਾ ਸੀਗਾ ਤੋਂ ਵੀਹ ਤੀਹ ਸਾਲ ਪਹਿਲਾਂ ਵੀ ਆਪਾਂ ਪਾਣੀ ਮੁੱਲ ਵੇਚਿਆ ਕਰੂਗਾ, ਆਪਾਂ ਪਾਣੀ ਪੀ ਲਿਆ ਕਰਾਂਗੇ, ਲੋਕ ਹੱਸਦੇ ਹੁੰਦੇ ਸੀਗੇ। ਪਰ ਉਦੋਂ ਨੂੰ ਪਹਿਲਾਂ ਭਰਾਵੋ ਇਹਨਾਂ ਨੇ ਉਹ ਤੁਹਾਡੇ ਖੂਹ ਹੋਏ, ਤੁਸੀਂ ਕਦੇ ਵੀਹ ਫੁੱਟ ਨਲਕਾ, ਵੀਹ ਫੁੱਟ ਬੋਰ, ਬਰੂਨਾਂ ਦੇ ਪੱਖੇ ਤੇ ਗੀਜ਼ਰ ਦੇ ਇੰਜਣ ਪੰਜ ਪਾਵਰ ਦੇ, ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਤੁਹਾਡੇ ਪਿੰਡਾਂ ਦੇ ਵਿੱਚ ਤੁਹਾਡੀਆਂ ਜੇਬਾਂ ਨੂੰ ਹਲਕੇ ਕਰਨ ਵਾਸਤੇ।